ਕਿਉਂਕਿ ਪੰਜਾਬ ਇੱਕ ਛੋਟੀ ਜਿਹੀ ਸਟੇਟ ਹੈ ਔਰ ਪੰਜਾਬੀ ਭਾਸ਼ਾ ਕੇਵਲ ਦੇਸ਼ ਵਿੱਚ ਕੋਈ ਅਗਰ ਨੰਬਰ 1 ਤੇ ਜ਼ੁਬਾਨ ਬੋਲੀ ਜਾਂਦੀ ਤਾਂ ਪੰਜਾਬ ਆ। ਜੇ ਤੁਹਾਨੂੰ ਆਹ ਸਾਰੀਆਂ ਪੱਗਾਂ ਦਿਸਦੀਆਂ, ਠੀਕ ਹੈ, ਸਾਰੇ ਦੇਸ਼ ਵਿੱਚ ਸਾਡੇ ਸਿੱਖਾਂ ਦੇ ਪਰਿਵਾਰ ਵਸੇ ਹੋਏ ਨੇ, ਲੇਕਿਨ ਜਿਹੜੀ ਪਹਿਚਾਨ ਹੈ ਪੱਗ ਦੀ, ਉਹ ਸਾਡੇ ਇਕੱਲੇ ਪੰਜਾਬ ਦੇ ਵਿੱਚ ਆ। ਔਰ ਇਸ ਪੰਜਾਬ 'ਚ ਅਗਰ ਐਡੇ ਵੱਡੇ ਪੱਧਰ ਦੇ ਉੱਤੇ ਹਮਲਾ ਹੋ ਜਾਏਗਾ ਬਾਹਰੋਂ, ਜਿਹੜਾ ਕਿ ਪਿਛਲੇ ਕੁਝ ਸਾਲਾਂ ਤੋਂ ਤੁਰਿਆ ਆਉਂਦਾ, ਲਗਾਤਾਰ ਚੱਲੀ ਆਉਂਦਾ, ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਵੱਧ ਤੋਂ ਵੱਧ ਨਹੀਂ ਤਾਂ ਇੱਕ ਦਹਾਕੇ ਦੀ ਗੱਲ ਹੈ ਕਿ ਸਾਡੀ ਜ਼ੁਬਾਨ ਵੀ ਉੱਡ ਜੂ ਇੱਥੋਂ, ਸਾਡੀਆਂ ਪੱਗਾਂ ਵੀ ਖਤਮ ਹੋ ਜਾਣਗੀਆਂ, ਸਾਡਾ ਸੱਭਿਆਚਾਰ ਵੀ ਖਤਮ ਹੋ ਜਾਊਗਾ ਤੇ ਸਾਡਾ ਜਿਹੜਾ ਇੱਥੇ ਪੰਜਾਬ ਦਾ ਇੱਕ ਭਾਈਚਾਰਕ ਸਾਂਝ, ਉਹ ਵੀ ਖਤਮ ਹੋ ਜੂਗੀ। ਇਸ ਨੂੰ ਰੋਕਿਆ ਕਿਵੇਂ ਜਾ ਸਕਦਾ? ਬਹੁਤ ਸਾਰੇ ਪਿੰਡਾਂ ਦੀਆਂ ਗ੍ਰਾਮ ਪੰਚਾਇਤ ਮਤੇ ਪਾਉਣ ਲੱਗ ਗਈਆਂ ਹੁਣ। ਮੇਰਾ ਖਿਆਲ ਆ ਰੋਪੜ ਸਾਈਡ ਤੋਂ, ਹੁਸ਼ਿਆਰਪੁਰ ਸਾਈਡ ਤੋਂ ਬਹੁਤ ਲੋਕਾਂ ਨੇ ਪਾਈਆਂ। ਇਹ ਇਸ ਮਸਲੇ ਦਾ ਹੱਲ ਨਹੀਂਗਾ। ਇਹਦਾ ਹੱਲ ਹੈਗਾ ਕਿ ਪੰਜਾਬ ਦੀ ਵਿਧਾਨ ਸਭਾ, ਜਿਹੜੀ ਕੰਪੀਟੈਂਟ ਅਥਾਰਟੀ ਆ, ਉਹ ਇੱਕ ਮਤਾ ਪਾਸ ਕਰੇ, ਇੱਕ ਕਾਨੂੰਨ ਲਾਗੂ ਕਰੇ। ਔਰ ਉਹਦੇ ਕਾਨੂੰਨ ਦੇ ਲਾਗੂ ਕਰਨ ਵਾਸਤੇ ਮੈਂ ਬਤੌਰ ਐਮਐਲਏ ਜਨਵਰੀ 2017 ਵਿੱਚ ਆਪਣੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਵਿੱਚ ਗਿਆ। ਉਹਨਾਂ ਨੂੰ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਲਾਅ ਹੈ ਆ, ਹੁਣ 2025 ਚ ਜਿਵੇਂ ਉੱਤਰਾਖੰਡ ਸਰਕਾਰ ਬੀਜੇਪੀ ਦੀ ਰੂਲਡ ਸਟੇਟ ਆ, ਉਹਨਾਂ ਨੇ ਕਾਨੂੰਨ ਬਣਾਤਾ, ਰਾਜਸਥਾਨ ਵਿੱਚ ਹੈ, ਗੁਜਰਾਤ ਵਿੱਚ ਹੈ, ਕਿ ਕੋਈ ਵੀ ਬਾਹਰੋਂ ਆਣ ਕੇ ਸਾਡੇ ਸੂਬੇ ਦੇ ਵਿੱਚ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਅਗਰ ਇਹ 2023 ਵਿੱਚ ਬਿੱਲ ਇੰਟਰੋਡਿਊਸ ਕੀਤਾ ਹੁੰਦਾ ਤਾਂ ਸ਼ਾਇਦ ਇਹਨਾਂ ਦਾ ਬੱਚਾ ਬਚ ਜਾਂਦਾ। ਸ਼ਾਇਦ ਕੱਲ੍ਹ ਇੱਕ ਲੜਕੀ ਦੇ ਉੱਤੇ ਵੀ ਹਮਲਾ ਕੀਤਾ ਗਿਆ, ਪ੍ਰੀਤ ਨਗਰ ਸੁਸਾਇਟੀ ਆ ਕਾਲੋਨੀ ਜਲੰਧਰ ਵਿੱਚ, ਉਹ ਤਾਂ ਲੋਕਾਂ ਦੀ ਹੁਸ਼ਿਆਰੀ ਦੇ ਕਰਕੇ ਲੜਕੀ ਨੂੰ ਬਿਲਕੁਲ ਉਹਨੂੰ ਬਲਾਤਕਾਰ ਕਰਨ ਦੇ ਪ੍ਰੋਗਰਾਮ ਵਿੱਚ ਇੱਕ ਪ੍ਰਵਾਸੀ ਸੀਗਾ, ਲੇਕਿਨ ਲੋਕਾਂ ਨੇ ਉੱਥੇ ਤੇ ਪੁਲਿਸ ਨੇ ਟਾਈਮ ਸਿਰ ਆਣ ਕੇ ਪਹੁੰਚ ਕੇ ਉਸ ਦਾ ਬਚਾ ਲਿਆ। ਪਰ ਕਿੰਨਿਆਂ ਨੂੰ ਤੁਸੀਂ ਐਵੇਂ ਬਚਾਓਗੇ? ਕਿੰਨਿਆਂ ਬੱਚਿਆਂ ਦੇ ਉੱਤੇ ਆਪਣੀ ਨਿਗਾਹ ਰੱਖੋਗੇ? ਔਰ ਕਿਵੇਂ ਆਪਾਂ ਆਪਣੇ ਪੰਜਾਬ ਦਾ ਇਹ ਜਿਹੜਾ ਆਉਣ ਵਾਲਾ ਸਮਾਂ ਉਹਨੂੰ ਪ੍ਰੋਟੈਕਟ ਕਰ ਸਕਦੇ? ਇੱਕੋ ਇੱਕ ਹੱਲ ਹੈ ਮੇਰੇ ਵੀਰੋ, ਪੰਚਾਇਤਾਂ ਦੇ ਮਤੇ ਪਾਉਣ ਨਾਲ 13,000 ਪਿੰਡ ਆ, 13,000 ਪਿੰਡਾਂ ਦੇ ਵਿੱਚ ਕਿਹੜੇ ਵੇਲੇ ਮਤੇ ਪੈਣਗੇ ਤੇ ਕਿੱਦਾਂ ਆਪਾਂ ਰੋਕਾਂਗੇ? ਇਹ ਪੰਜਾਬ ਸਰਕਾਰ ਕੰਪੀਟੈਂਟ ਅਥਾਰਟੀ ਆ, ਜੇ ਇਹ ਚਾਹਣ ਤੇ ਇਹ ਇੱਕ ਬਿੱਲ ਲਾਗੂ ਕੀਤਾ ਜਾਵੇ। ਔਰ ਮੈਂ ਤਾਂ ਇਹ ਕਹਿ ਰਿਹਾ ਵਾਂ, ਭਗਵੰਤ ਮਾਨ ਦੇ ਮੈਂ ਬਿਆਨ ਸੁਣ ਰਿਹਾ ਕਿ ਸਾਡੇ ਵੀ ਬੱਚੇ ਦੂਜੇ ਸੂਬਿਆਂ ਵਿੱਚ ਜਾਂਦੇ, ਇਹਦੇ 'ਚ ਬਹੁਤ ਅੰਤਰ ਆ ਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ, ਕੈਨੇਡਾ ਤੇ ਅਮਰੀਕਾ ਤੇ ਆਸਟ੍ਰੇਲੀਆ ਵਗੈਰਾ ਜਾਂਦੇ ਨੇ। ਇੱਕ ਗੱਲ ਅੱਛੀ ਤਰ੍ਹਾਂ ਸਮਝੋ ਕਿ ਕੋਈ ਵੀ ਦੇਸ਼ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇਜਾਜ਼ਤ ਨਹੀਂ ਦਿੰਦਾ ਕਿਸੇ ਬਾਹਰਲੇ ਨੂੰ ਆਉਣ ਨੂੰ। ਪਹਿਲੀ ਗੱਲ ਤਾਂ ਪਾਸਪੋਰਟ ਹੀ ਸ਼ਰਤ ਹੈ, ਫਿਰ ਵੀਜ਼ਾ ਸ਼ਰਤ ਹੈ, ਫਿਰ ਤੁਸੀਂ ਅਗਰ ਬਣਨਾ ਵਾ ਉੱਥੋਂ ਦੇ ਪੀਆਰ ਬਣਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਆ, ਤੇ ਐਡੇ ਵੱਡੇ ਪੁਲੰਦਾ ਕਾਗਜ਼ਾਂ ਦਾ ਲੈਂਦੇ ਨੇ, ਨਾਲ 25, 30, 50 ਲੱਖ ਰੁਪਇਆ ਲੈਂਦੇ, ਫਿਰ ਤੁਹਾਨੂੰ ਉੱਥੇ ਵਸਣ ਦਿੰਦੇ।